ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਚੰਡੀਗੜ੍ਹ ਦੇ ਅੰਦਰ ਕੇਂਦਰ ਸਰਕਾਰ ਵੱਲੋਂ ਭੇਜੇ ਗਏ ਤਿੰਨ ਮੰਤਰੀਆਂ ਦੇ ਨਾਲ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦੇ ਯਤਨਾਂ ਸਦਕਾ ਇੱਕ ਮੀਟਿੰਗ ਹੋਈ ਹੈ ਔਰ ਉਸ ਮੀਟਿੰਗ ਦੇ ਵਿੱਚ ਜੋ ਕਿਸਾਨ ਨੇਤਾਵਾਂ ਨੇ ਗੱਲ ਰੱਖੀ, ਬੜੀ ਸਪਸ਼ਟ ਕਰਕੇ ਰੱਖੀ ਗਈ ਹੈ ਕਿ ਇੱਕ ਇੱਕ ਗੱਲ ਦੇ ਉੱਤੇ ਤੱਥ, ਇੱਕ ਇੱਕ ਮੰਗ ਦੇ ਉੱਤੇ ਤੱਥਾਂ ਦੇ ਸਹਿਤ ਗੱਲ ਸਾਹਮਣੇ ਰੱਖੀ ਗਈ ਹੈ। ਪਰ ਬੜੀ ਹੈਰਾਨੀ ਹੋਈ ਜਦੋਂ ਮੰਤਰੀ ਸਾਹਿਬਾਨਾਂ ਵੱਲੋਂ ਇਹ ਗੱਲ ਆਈ ਕਿ ਸਾਨੂੰ ਇਹਨਾਂ ਤੱਥਾਂ ਬਾਰੇ ਜਾਣਕਾਰੀ ਨਹੀਂ ਹੈ, ਸਾਨੂੰ ਤੇ ਇਹਨਾਂ ਦੇ ਉੱਤੇ ਵਰਕ ਕਰਨਾ ਪਏਗਾ, ਸਾਨੂੰ ਹੋਰ ਮੰਤਰਾਲਿਆਂ ਦੇ ਨਾਲ ਗੱਲਬਾਤ ਕਰਨੀ ਪਏਗੀ, ਤਾਂ ਇਸ ਲਈ ਸਾਨੂੰ ਸਮਾਂ ਚਾਹੀਦਾ ਹੈ। ਤੋਂ ਉਹਦੇ ਚੋਂ ਫਿਰ ਇਹ ਗੱਲ ਆਈ ਹੈ ਕਿ ਚਲੋ ਉਹਨਾਂ ਨੇ ਆਪਦਾ ਸਮਾਂ ਲੈਣਾ ਹੈ, ਉਹ ਸਮਾਂ ਮੰਗਦੇ ਨੇ, ਸਮਾਂ ਦੇ ਲੈ ਲੈਣ, ਸਾਨੂੰ ਕੋਈ ਡਿੱਕਾ ਨਹੀਂ ਹੈ ਉਸ ਗੱਲ ਨਾਲ। ਲੇਕਿਨ ਇਹ ਸਪਸ਼ਟ ਹੈ ਕਿ ਸਾਡਾ ਅੰਦੋਲਨ ਹੈ ਜਿਹੜਾ, ਉਹ ਐਜ਼ it is ਉਸੇ ਤਰ੍ਹਾਂ ਜੋ ਤੇਰਾਂ ਦਾ ਸਾਡਾ ਪ੍ਰੋਗਰਾਮ ਦਿੱਤਾ ਹੈ, ਉਹ ਜਿਉਂਦਾ ਹੈ, ਉਹ ਖੜਾ ਹੈ, ਉਹ ਸਟੈਂਡ ਕਰਦਾ ਹੈ। ਉਹਦੇ ਤੇ ਆਪਾਂ ਸਾਰਿਆਂ ਨੇ ਆਪਣੀ ਤਾਕਤ, ਪੂਰੀ ਤਾਕਤ ਝੋਕ ਦੇਣੀ ਹੈ ਤਾਂ ਕਿ ਸਾਨੂੰ ਕਿਸੇ ਤਰ੍ਹਾਂ ਦੀ ਉਸ ਵੇਲੇ ਮੌਕੇ ਤੇ ਕਮਜ਼ੋਰੀ ਨਾ ਪਵੇ। ਹਾਂ, ਇਹ ਜ਼ਰੂਰ ਹੈ ਗੱਲ ਜਿਹੜੀ ਉਹਨਾਂ ਨੇ ਸਾਡੇ ਨਾਲ ਗੱਲਾਂ ਸਾਂਝੀਆਂ ਕੀਤੀਆਂ, ਸਾਡਾ ਇੱਕ ਫਰਜ਼ ਬਣਦਾ ਹੈ। ਅਸੀਂ ਹੋਲੀ ਸੋਲੀ ਇੰਚਾਰਜ ਨਹੀਂ ਆ, ਅਸੀਂ ਐਸਕੇਐਮ ਦਾ ਹਿੱਸਾ ਹਾਂ। ਅਗਰ ਅਸੀਂ ਐਸਕੇਐਮ ਦਾ ਹਿੱਸਾ ਹੈ ਤਾਂ ਸਾਰੇ ਦੇ ਸਾਰੇ ਐਸਕੇਐਮ ਨੂੰ ਅੱਜ ਦੀ ਮੀਟਿੰਗ ਦੀ ਇੱਕ ਇੱਕ ਗੱਲ ਐਜ਼ it is ਉਹਦੇ ਤੋਂ ਜਾਣੂ ਕਰਵਾਉਣਾ ਸਾਡੀ ਜ਼ਿੰਮੇਵਾਰੀ ਬਣਦੀ ਆ। ਉਹ ਅਸੀਂ ਵੀ ਮੀਟਿੰਗ ਕਰਕੇ ਆਪਦੇ ਸਾਥੀਆਂ ਨੂੰ ਮੀਟਿੰਗ ਬਾਰੇ ਜਾਣਕਾਰੀ ਦੇਵਾਂਗੇ। ਸਰਕਾਰ ਨੇ ਸਾਨੂੰ ਇਹ ਕਿਹਾ ਹੈ ਕਿ ਮੀਟਿੰਗ ਦਾ ਮਾਹੌਲ ਅਸੀਂ ਬਣਾ ਕੇ ਰੱਖਣਾ ਚਾਹੁੰਦੇ ਹਾਂ, ਮੁੜ ਦੁਬਾਰਾ ਮੀਟਿੰਗ ਕਰਨੀ ਚਾਹੁੰਦੇ ਹਾਂ। ਠੀਕ ਹੈ, ਅਸੀਂ ਇਹਦੇ ਲਈ ਬਿਲਕੁਲ ਸਹਿਮਤ ਹਾਂ, ਐਗਰੀ ਹਾਂ। ਮੀਟਿੰਗ ਲਈ ਕਦੇ ਨਾ ਮੀਟਿੰਗ ਤੋਂ ਭੱਜੇ ਹਾਂ, ਨਾ ਕਦੇ ਭੱਜਾਂਗੇ। ਮੀਟਿੰਗ ਲਈ ਤਿਆਰ ਹਾਂ, ਜਦੋਂ ਸਰਕਾਰ ਬੁਲਾਏਗੀ ਫਿਰ ਅਸੀਂ ਤਿਆਰ ਹਾਂ। ਔਰ ਇਹ ਮੇਰੀ ਬੇਨਤੀ ਹੈ ਸਾਰੇ ਵੀਰਾਂ ਨੂੰ ਫਿਰ ਦੁਬਾਰਾ ਕਿ ਕਲੀਅਰ ਕਰਦੇ ਹਾਂ, ਦੁਬਾਰਾ ਅਸੀਂ ਇਹ ਸਪਸ਼ਟ ਕਰਦੇ ਹਾਂ ਕਿ ਤੇਰਾਂ ਦਾ ਪ੍ਰੋਗਰਾਮ ਕਿਤੇ ਢਿੱਲ ਨਾ ਮੰਨ ਮੰਨ ਲਿਓ ਵੀ ਮੀਟਿੰਗਾਂ ਦਾ ਦੌਰ ਚੱਲ ਪਿਆ, ਸ਼ਾਇਦ ਮਤਲਬ ਪ੍ਰੋਗਰਾਮ ਢਿੱਲਾ ਹੋ ਗਿਆ। ਇਹ ਪ੍ਰੋਗਰਾਮ ਕੋਈ ਢਿੱਲਾ ਨਹੀਂ, ਤੇਰਾਂ ਵਾਲੇ ਦੀ ਤਿਆਰੀ ਉਸੇ ਤਰ੍ਹਾਂ ਮਜ਼ਬੂਤੀ ਨਾਲ ਰੱਖਣੀ ਹੈ। ਬਹੁਤ ਬਹੁਤ ਧੰਨਵਾਦ।